पिछले समय दरम्यान जो देखना ਨੂੰ ਮਿਲ ਰਿਹਾ ਹੈ ਹਾਲਾਂਕਿ ਇਹ ਫੈਸਲਾ ਮਾਨਯੋਗ ਸੁਪਰੀਮ ਕੋਰਟ ਨੇ ਕੀਤਾ ਜਿਹੜਾ ਫੈਸਲਾ ਹੈ ਔਰ ਕਿਸ ਪ੍ਰਕਾਰ ਉਹਰਾ ਕ੍ਰੈਡਿਟ ਵਾਰ ਚੱਲਿਆ ਹੈ ਕਿ ਰਾਮ ਮੰਦਰ ਜਿਵੇਂ ਉਹਨਾਂ ਨੇ ਉਹਨਾਂ ਨੇ ਰਾਮ ਜੀ ਨੂੰ ਪੋਲੀਟੀਕਲਾਈਜ਼ ਕਰਤਾ ਸਾਡਾ ਰਿਲੀਜੀਅਸ ਹੈ ਰਾਮ ਜੀ ਸਾਡੇ ਰਾਮ ਜੀ ਸਾਡੇ ਕਨ ਕਨ ਦੇ ਵਿੱਚ ਅਗਰ ਅਸੀਂ ਇਹ ਗੱਲ ਕਹੀਏ ਰਾਜੀਵ ਗਾਂਧੀ ਜੀ ਨੇ ਉਹ ਬੰਦ ਪਏ ਦਰਵਾਜੇ ਰਾਮ ਮੰਦਰ ਦੇ ਖੁਲਵਾਏ ਸੀਗੇ ਸੋ ਮੈਨੂੰ ਲੱਗਦਾ ਕਿ ਕੋਈ ਇਹ ਇਸ ਤਰ੍ਹਾਂ ਰਿਲੀਜੀਅਸ ਜਿਹੜੇ ਸਾਡੇ ਮੁੱਦੇ ਆ ਉਹਨਾਂ ਨੂੰ ਪੋਲਿਟੀਕਲਾਈਜ਼ ਕਰਨਾ ਔਰ ਕੇਵਲ ਇੱਕ ਵਿਅਕਤੀ ਵਿਸ਼ੇਸ਼ ਨੂੰ ਕਿਸੇ ਨੂੰ ਹੋ ਸਕਦਾ ਸੱਦਾ ਦਿੱਤਾ ਹੋਵੇ ਜਾਂ ਨਹੀਂ ਹੋਵੇ ਇਹਦੇ ਤੇ ਕੀ ਪਾਰਟੀ ਨੇ ਕਿਹਾ ਹੈ ਔਰੇ ਤੇ ਟਿੱਪਾ ਟਿੱਪਣੀ ਮੈਂ ਉਹਨਾਂ ਨੂੰ ਸੁਣ ਕੇ ਫਿਰ ਕਰ ਪਾਵਾਂਗਾ ਲੇਕਿਨ ਹਾਂ ਇਹ ਜ਼ਰੂਰ ਕਹਨਾ ਹੈ ਇਹ ਰਾਮ ਰਾਮ ਜੀ ਸਾਡੇ ਸਭ ਦੇ ਹੈ ਰਾਮ ਜੀ ਸਾਡੇ ਮੰਚ ਹੈ ਔਰ ਸਾਨੂੰ ਕੋਈ ਬੀਜੇਪੀ ਜੀ ਬੀਜੇਪੀ ਰਾਮ ਜੀ ਬਾਰੇ ਕੋਈ ಪಾਠ ਨਾ ਪੜਾਵੇ ਪੰਜਾਬ ਕਾਂਗਰਸ ਜਿਹਾ ਚੜੀ ਕੀਤੀ ਜਾ ਰਹੀ ਸੀ ਜੀ ਕਿ ਨਾਲ ਹਲਕਿਆਂ ਚ ਲੈ ਕੇ ਜਾਏ ਪੰਜਾਬ ਕਾਂਗਰਸ ਵੱਲੋਂ ਇਹ ਕਹਾ ਗਿਆ ਸੀ ਕਿ ਅਸੀਂ ਸਭ ਲੋਕ ਵੀ ਰਾਮ ਜੀ ਦੀ ਉਸ ਜਨਮ ਭੂਮੀ ਤੇ ਜਾਵਾਂਗੇ ਭੂਮੀ ਜਾਵਾਂਗੇ ਲੇਕਿਨ ਕਦੋਂ ਜਾਵਾਂਗੇ ਕਿੱਦਾਂ ਜਾਵਾਂਗੇ ਕਿ ਇਦਾਂ ਨਾ ਹੋਵੇ ਕਿ ਬੀਜੇਪੀ ਦੇ ਸੰਦੇਸ਼ ਤੇ ਅਸੀਂ RAM ji ਉਹਨਾਂ ਨੂੰ ਇਹ ਨਾ ਲੱਗਣਾ ਚਾਹੀਦਾ ਕਿ RAM ji ਸਾਡੇ ਇਹ ਅਸੀਂ ਜੱਜ ਚਾਵਾਂਗੇ ਜਦ ਮਰਜੀ ਬੀਜੇਪੀ ਦੇ ਸੱਦੇ ਤੇ ਕਿਉਂਕਿ ਬੀਜੇਪੀ ਇਹ ਕਹਿ ਰਹੀ ਹੈ ਕਿ RAM ji ਨੂੰ ਉਹ ਇਕੱਲਾ ਬਣਾਉਣਾ ਚਾਹੁੰਦੀ ਹੈ ਕਿ RAM ji ਬੀਜੇਪੀ ਦੇ ਸੀ ਜਾਂ ਮੋਦੀ ਜੀ ਦੇ ਸੀ ਇਸ ਤਰ੍ਹਾਂ ਦਾ ਬੀਜੇਪੀ ਕੰਮ ਨਾ ਕਰੇ ਰਿਲੀਜੀਅਸ RAM ji ਪੂਰੇ ਸੰਸਾਰ ਦੇ ਹੈ ਪਰ ਅਸੀਂ ਸਾਡੇ ਗੁਰੂ ਹੈ